ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹੇਤ। ਸੂਰਬੀਰ ਕੌਣ ਹੈ? ਜੋ ਕਮਜ਼ੋਰ ਦਾ ਪੱਖ ਲੈ ਲਵੇ, ਦੀਨ ਦਾ ਪੱਖ ਲੈ ਲਵੇ, ਕਮਜ਼ੋਰ ਦੇ ਪੱਖ ਦੇ ਵਿੱਚ ਖੜਾ ਹੋ ਜਾਏ, ਆਪਣੀ ਸ਼ਕਤੀ ਤੇ ਆਪਣੀ ਜਾਨ ਕੁਰਬਾਨ ਕਰ ਦੇਵੇ। ਜੈਸੇ ਕਸ਼ਮੀਰ ਦਾ ਬ੍ਰਾਹਮਣ ਕਮਜ਼ੋਰ ਹੋ ਗਿਆ ਸੀ, ਸਾਰੇ ਦੇਸ਼ ਦਾ ਧਾਰਮਿਕ ਮਨੁੱਖ ਕਮਜ਼ੋਰ ਹੋ ਗਿਆ ਸੀ। ਇਹ ਕਮਜ਼ੋਰ ਬ੍ਰਾਹਮਣ ਆਪਣੀਆਂ ਬਾਹਾਂ ਪਸਾਰ ਕੇ ਆਏ ਅਨੰਦਪੁਰ ਸਾਹਿਬ ਔਰ ਗੁਰੂ ਤੇਗ ਬਹਾਦਰ ਸਾਹਿਬ ਨੂੰ ਕਹਿਣ ਲੱਗੇ, ਮਹਾਰਾਜ, ਅਸੀਂ ਤੇ ਖਤਰੇ 'ਚ। ਇਤਿਹਾਸ ਦੇ ਸਾਰੇ ਪੰਨੇ ਨਹੀਂ, ਟੂਕ ਮਾਤਰ। ਮਹਾਰਾਜ ਨੇ ਕਹਿ ਦਿੱਤਾ, ਕੋਈ ਗੱਲ ਨਹੀਂ, ਮੇਰੀਆਂ ਦੋ ਬਾਹਾਂ ਤੁਹਾਡੇ ਨਾਲ ਨੇ। ਇਹ ਬੋਲ ਪ੍ਰਚਲਿਤ ਹੋ ਗਏ, ਬਾਹਾਂ ਜਿਨ੍ਹਾਂ ਦੀ ਪਕੜੀਏ, ਸਿਰ ਦੀਜੇ ਬਾਹਾਂ ਨਾ ਛੋੜੀਏ। ਮੈਂ ਆਪਣਾ ਸਿਰ ਦੇ ਦਿਆਂਗਾ।